ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਜੇਕਰ ਤੁਸੀਂ ਕਿਸੇ ਦਾ ਚਰਿੱਤਰ ਜਾਣਨਾ ਹੈ ਤਾਂ ਬਸ ਉਸਦੇ ਮਿੱਤਰ ਜਾਣ ਲਵੋ। ਇੱਕ ਬਹੁਤ ਛੋਟੀ ਜਿਹੀ ਕਹਾਣੀ ਇੱਕ ਫੋਟੋਗ੍ਰਾਫਰ ਦੀ। ਇੱਕ ਦੇਸ਼ ਵਿੱਚ ਇੱਕ ਕਮਾਲ ਦਾ ਫੋਟੋਗ੍ਰਾਫਰ ਸੀ ਜੋ ਬਹੁਤ ਕ੍ਰੀਏਟਿਵ ਫੋਟੋਜ਼ ਕਲਿੱਕ ਕਰਦਾ ਸੀ। ਬਹੁਤ ਰੌਚਕ ਢੰਗ ਨਾਲ ਹਮੇਸ਼ਾ ਕੁਝ ਨਵਾਂ ਕਰਨ ਦੀ ਕੋਸ਼ਿਸ਼ ਕਰਦਾ ਸੀ। ਇੱਕ ਦਿਨ ਉਸਦੇ ਮਨ ਵਿੱਚ ਖਿਆਲ ਆਇਆ ਕਿ ਕਿਉਂ ਨਾ ਆਪਣੇ ਦੇਸ਼ ਦੇ ਸਭ ਤੋਂ ਸਰਲ, ਸਹਿਜ, ਮਲੀਨ ਚਿਹਰੇ ਨੂੰ ਲੱਭਿਆ ਜਾਵੇ। ਤਾਂ ਉਹ ਆਪਣੀ ਯਾਤਰਾ 'ਤੇ ਨਿਕਲ ਗਿਆ। ਦੋ ਤਿੰਨ ਮਹੀਨੇ ਉਹ ਬਹੁਤ ਲੱਭਦਾ ਰਿਹਾ। ਫਾਈਨਲੀ ਉਸ ਨੂੰ ਜੰਗਲ ਦੇ ਵਿੱਚ ਇੱਕ ਵਿਸ਼ਵ ਵਿਦਿਆਲੇ ਦਾ ਪਤਾ ਚੱਲਿਆ, ਜਿੱਥੇ ਉਸ ਨੂੰ ਪਤਾ ਲੱਗਿਆ ਕਿ ਇੱਥੇ ਇੱਕ ਬਹੁਤ ਹੀ ਸ਼ਾਂਤ, ਸ਼ਾਲੀਨ ਕਿਰਦਾਰ ਦਾ ਲੜਕਾ ਹੈ, ਇੱਥੇ ਪੜ੍ਹ ਰਿਹਾ ਹੈ। ਉਹ ਗਿਆ, ਜਾ ਕੇ ਉਸਦੇ ਚਿਹਰੇ ਨੂੰ ਦੇਖਿਆ ਤੇ ਸਮਝ ਗਿਆ ਕਿ ਇਹ ਤਾਂ ਸੱਚਮੁੱਚ ਹੀ ਉਹੋ ਜਿਹਾ ਹੈ ਜਿਸ ਨੂੰ ਉਹ ਲੱਭ ਰਿਹਾ ਸੀ। ਉਸ ਲੜਕੇ ਦੇ ਨਾਲ ਪੜ੍ਹਨ ਵਾਲੇ ਦੋਸਤਾਂ ਨਾਲ ਗੱਲ ਕੀਤੀ। ਉਹਨਾਂ ਨੇ ਕਿਹਾ ਕਿ ਬਹੁਤ ਵਧੀਆ ਲੜਕਾ ਹੈ, ਸਭ ਨਾਲ ਵਧੀਆ ਤਰੀਕੇ ਨਾਲ ਗੱਲ ਕਰਦਾ ਹੈ। ਤਾਂ ਦੂਰ ਤੋਂ ਉਸਦੀ ਫੋਟੋ ਕਲਿੱਕ ਕਰ ਲਈ ਅਤੇ ਉਸ ਦੇਸ਼ ਦੀ ਰਾਜਧਾਨੀ ਵਿੱਚ ਇੱਕ ਵੱਡੀ ਐਗਜ਼ੀਬਿਸ਼ਨ ਸੀ, ਉੱਥੇ ਜਾ ਕੇ ਉਹ ਫੋਟੋ ਡਿਸਪਲੇ ਕੀਤੀ। ਸਭ ਨੇ ਬਹੁਤ ਤਾਰੀਫ਼ ਕੀਤੀ ਅਤੇ ਬਹੁਤ ਸਾਰੀ ਤਾਰੀਫ਼ ਉਸ ਫੋਟੋਗ੍ਰਾਫਰ ਨੇ ਇਕੱਠੀ ਕੀਤੀ। ਸਾਲੋਂ ਸਾਲ ਲੰਘਦੇ ਗਏ। ਇਹ ਘਟਨਾ ਉਹ ਭੁੱਲ ਚੁੱਕਿਆ ਸੀ। ਦਸ ਸਾਲ ਪਹਿਲਾਂ ਮੈਂ ਇੱਕ ਸ਼ਾਂਤ ਚਿਹਰੇ ਨੂੰ ਲੱਭਿਆ ਸੀ, ਹੁਣ ਸਮਾਂ ਆ ਗਿਆ ਹੈ ਮੈਂ ਹੁਣ ਇਸ ਸ਼ਹਿਰ ਦੇ ਸਭ ਤੋਂ ਡਰਾਵਣੇ ਚਿਹਰੇ ਨੂੰ ਲੱਭਾਂ। ਤਾਂ ਉਹ ਆਪਣੇ ਦਸ ਸਾਲ ਪੁਰਾਣੇ ਆਈਡੀਏ ਨੂੰ ਇੱਕ ਨਵੇਂ ਟਵਿਸਟ ਦੇ ਨਾਲ ਲੈ ਕੇ ਨਿਕਲ ਗਿਆ। ਹੁਣ ਉਸ ਨੂੰ ਪਤਾ ਸੀ ਕਿ ਅਜਿਹਾ ਚਿਹਰਾ ਬਾਹਰ ਤਾਂ ਨਹੀਂ ਮਿਲਣਾ। ਅਜਿਹੇ ਲੋਕ ਤਾਂ ਜੇਲ੍ਹਾਂ ਵਿੱਚ ਬੰਦ ਹੁੰਦੇ ਹਨ, ਜੋ ਅਪਰਾਧੀ ਹਨ, ਜਿਨ੍ਹਾਂ ਨੇ ਵੱਡੇ-ਵੱਡੇ ਅਪਰਾਧ ਕੀਤੇ ਹਨ। ਤਾਂ ਉਹ ਆਪਣੇ ਦੇਸ਼ ਦੇ ਅਲੱਗ-ਅਲੱਗ ਰਾਜਾਂ ਦੀਆਂ ਰਾਜਧਾਨੀਆਂ ਵਿੱਚ ਗਿਆ, ਉੱਥੇ ਦੀਆਂ ਵੱਡੀਆਂ-ਵੱਡੀਆਂ ਜੇਲ੍ਹਾਂ ਵਿੱਚ ਗਿਆ, ਪਰ ਉਸ ਨੂੰ ਉਹ ਚਿਹਰਾ ਨਹੀਂ ਮਿਲਿਆ। ਫਾਈਨਲੀ ਇੱਕ ਦਿਨ ਉਹ ਜੇਲ੍ਹ ਵਿੱਚ ਸੀ ਆਪਣੀ ਤਲਾਸ਼ ਵਿੱਚ। ਉਦੋਂ ਹੀ ਉਸ ਦੀ ਨਜ਼ਰ ਇੱਕ ਕੈਦੀ 'ਤੇ ਪਈ। ਉਹ ਭੱਜ ਕੇ ਜੇਲਰ ਦੇ ਕੋਲ ਗਿਆ ਤੇ ਜਾ ਕੇ ਕਿਹਾ ਕਿ ਮੈਨੂੰ ਆਗਿਆ ਦੇਵੋ, ਮੈਂ ਤੁਹਾਡੇ ਕੈਦੀ ਦੀ ਤਸਵੀਰ ਖਿੱਚਣੀ ਹੈ। ਜੇਲਰ ਨੇ ਕਿਹਾ, ਠੀਕ ਹੈ, ਪਰ ਤੁਸੀਂ ਕੈਦੀ ਨਾਲ ਪਹਿਲਾਂ ਗੱਲ ਕਰ ਲਵੋ, ਉਸ ਦੀ ਆਗਿਆ ਲੈ ਲਵੋ, ਫਿਰ ਫੋਟੋ ਕਲਿੱਕ ਕਰਨਾ, ਕਿਉਂਕਿ ਉਹ ਬਹੁਤ ਖਤਰਨਾਕ ਹੈ। ਡਰਦਾ ਡਰਦਾ ਉਹ ਫੋਟੋਗ੍ਰਾਫਰ ਉਸ ਜੇਲ੍ਹ ਦੇ ਕੋਲ ਪਹੁੰਚਿਆ ਜਿੱਥੇ ਉਹ ਕੈਦੀ ਬੰਦ ਸੀ ਅਤੇ ਉਸ ਨੂੰ ਜਾ ਕੇ ਸਾਰੀ ਗੱਲ ਦੱਸੀ ਕਿ ਮੈਂ ਫੋਟੋਗ੍ਰਾਫਰ ਹਾਂ, ਸ਼ੁਰੂਆਤ ਤੋਂ ਹੀ ਅਜਿਹੀਆਂ ਤਸਵੀਰਾਂ ਕਲਿੱਕ ਕਰਦਾ ਹਾਂ। ਦਸ ਸਾਲ ਪਹਿਲਾਂ ਮੈਂ ਇੱਕ ਸ਼ਾਂਤ ਤੇ ਸੁੰਦਰ ਚਿਹਰੇ ਨੂੰ ਲੱਭਿਆ ਸੀ। ਹੁਣ ਦਸ ਸਾਲ ਬਾਅਦ ਮੈਨੂੰ ਲੱਗਿਆ ਕਿ ਮੈਂ ਇਸ ਦੇਸ਼ ਦੇ ਸਭ ਤੋਂ ਕਰੂਰ ਚਿਹਰੇ ਨੂੰ ਲੱਭਣਾ ਚਾਹੀਦਾ ਹੈ। ਮੇਰੀ ਤਲਾਸ਼ ਤੁਹਾਡੇ 'ਤੇ ਪੂਰੀ ਹੋ ਚੁੱਕੀ ਹੈ। ਮਾਫ਼ ਕਰਨਾ ਤੁਸੀਂ, ਪਰ ਮੈਨੂੰ ਤੁਹਾਡਾ ਚਿਹਰਾ ਬੜਾ ਖੌਫਨਾਕ, ਡਰਾਵਨਾ ਲੱਗਿਆ ਹੈ। ਉਸ ਕੈਦੀ ਨੂੰ ਅੰਦਰੋਂ ਬਹੁਤ ਗੁੱਸਾ ਆਇਆ ਕਿ ਮੈਨੂੰ ਡਰਾਵਣਾ ਤੇ ਖਤਰਨਾਕ ਕਹਿ ਰਿਹਾ ਹੈ। ਪਰ ਉਸਨੇ ਆਪਣੇ ਗੁੱਸੇ ਨੂੰ ਕੰਟਰੋਲ ਕੀਤਾ ਤੇ ਪੁੱਛਿਆ ਕਿ ਕੀ ਮੈਂ ਤੁਹਾਡੇ ਤੋਂ ਇੱਕ ਸਵਾਲ ਪੁੱਛ ਸਕਦਾ ਹਾਂ?
ਦਸ ਸਾਲ ਪਹਿਲਾਂ ਜਿਹੜੀ ਤਸਵੀਰ ਖਿੱਚੀ ਸੀ, ਉਹ ਦਿਖਾ ਸਕਦੇ ਹੋ? ਮੈਂ ਵੀ ਤਾਂ ਦੇਖਾਂ ਕਿ ਸ਼ਾਂਤ ਤੇ ਸਹਿਜ ਲੋਕ ਕਿਵੇਂ ਦੇ ਦਿਖਦੇ ਹਨ। ਫੋਟੋਗ੍ਰਾਫਰ ਨੇ ਕਿਹਾ, ਹਾਂ ਹਾਂ, ਕਿਉਂ ਨਹੀਂ। ਉਸ ਫੋਟੋਗ੍ਰਾਫਰ ਨੇ ਆਪਣੇ ਬੈਗ ਵਿੱਚੋਂ ਫੋਟੋ ਕੱਢ ਕੇ ਦਿਖਾ ਦਿੱਤੀ ਜੋ ਦਸ ਸਾਲ ਪਹਿਲਾਂ ਕਲਿੱਕ ਕੀਤੀ ਸੀ। ਜੋ ਕੈਦੀ ਸੀ, ਉਹ ਤਸਵੀਰ ਦੇਖ ਕੇ ਜ਼ੋਰ-ਜ਼ੋਰ ਦੀ ਰੋਣ ਲੱਗਿਆ। ਫੋਟੋਗ੍ਰਾਫਰ ਨੇ ਪੁੱਛਿਆ ਕਿ ਕੀ ਹੋਇਆ, ਕੀ ਗੱਲ ਹੈ, ਤੁਸੀਂ ਰੋ ਕਿਉਂ ਰਹੇ ਹੋ? ਉਹ ਬੋਲਿਆ ਕਿ ਇਹ ਮੈਂ ਹੀ ਹਾਂ, ਦਸ ਸਾਲ ਪੁਰਾਣਾ ਮੈਂ ਹਾਂ। ਫੋਟੋਗ੍ਰਾਫਰ ਨੇ ਦੋਨਾਂ ਨੂੰ ਮੈਚ ਕੀਤਾ, ਉਸ ਫੋਟੋ ਤੇ ਉਸ ਕੈਦੀ ਨੂੰ। ਬੋਲੇ ਕਿ ਹਾਂ, ਇਹ ਤਾਂ ਤੁਹਾਡਾ ਹੀ ਚਿਹਰਾ ਹੈ, ਇਹ ਤਾਂ ਮਿਲ ਰਿਹਾ ਹੈ। ਤਸਵੀਰ ਤਾਂ ਮੈਂ ਯੂਨੀਵਰਸਿਟੀ ਵਿੱਚ ਖਿੱਚੀ ਸੀ। ਉਹ ਕੈਦੀ ਹੋਰ ਰੋਣ ਲੱਗਿਆ ਤੇ ਬੋਲਿਆ ਕਿ ਹਾਂ, ਮੈਂ ਯੂਨੀਵਰਸਿਟੀ ਪੜ੍ਹਦਾ ਸੀ। ਇਹ ਤੁਸੀਂ ਉਦੋਂ ਹੀ ਕਲਿੱਕ ਕੀਤੀ ਹੋਵੇਗੀ। ਸ਼ੁਰੂਆਤ ਵਿੱਚ ਸਭ ਠੀਕ ਸੀ, ਬਾਅਦ ਵਿੱਚ ਮੇਰਾ ਸੰਗ ਬਦਲ ਗਿਆ, ਮੇਰਾ ਢੰਗ ਬਦਲ ਗਿਆ। ਛੋਟੇ-ਛੋਟੇ ਕ੍ਰਾਈਮ ਕਰਨੇ ਸ਼ੁਰੂ ਕੀਤੇ ਤੇ ਫਿਰ ਸਭ ਕੁਝ ਬਦਲ ਗਿਆ। ਬੜੇ-ਬੜੇ ਅਪਰਾਧ ਕਰ ਦਿੱਤੇ ਤੇ ਹੁਣ ਮੈਂ ਇਸ ਜੇਲ੍ਹ ਵਿੱਚ ਬੰਦ ਹਾਂ। ਉਸ ਫੋਟੋਗ੍ਰਾਫਰ ਨੇ ਕਿਹਾ ਕਿ ਜੇਕਰ ਤੁਹਾਨੂੰ ਦੁਬਾਰਾ ਮੌਕਾ ਮਿਲ ਜਾਵੇ ਤਾਂ ਤੁਸੀਂ ਕੀ ਕਰੋਗੇ ਇੱਥੋਂ ਨਿਕਲਦੇ ਹੀ? ਉਸ ਕੈਦੀ ਨੇ ਕਿਹਾ, ਸਭ ਤੋਂ ਪਹਿਲਾਂ ਮੈਂ ਆਪਣੇ ਆਪ ਨੂੰ ਮਿਲਾਂਗਾ, ਦਸ ਸਾਲ ਪੁਰਾਣਾ ਮੈਂ ਜੋ ਇਸ ਤਸਵੀਰ ਵਿੱਚ ਹਾਂ। ਮੈਂ ਉਸ ਨੂੰ ਮਿਲਣਾ ਚਾਹਾਂਗਾ, ਉਹੋ ਜਿਹਾ ਬਣਨਾ ਚਾਹਾਂਗਾ। ਬਹੁਤ ਛੋਟੀ ਜਿਹੀ ਕਹਾਣੀ ਹੈ ਜੋ ਇਹ ਦੱਸਦੀ ਹੈ ਕਿ ਜੀਵਨ ਵਿੱਚ ਜੋ ਤੁਹਾਡਾ ਸੰਗ ਹੈ, ਉਹ ਤੁਹਾਡਾ ਢੰਗ ਡਿਸਾਈਡ ਕਰਦਾ ਹੈ, ਤੁਹਾਡਾ ਰੰਗ ਡਿਸਾਈਡ ਕਰਦਾ ਹੈ। ਜੇਕਰ ਤੁਸੀਂ ਵੀ ਜ਼ਿੰਦਗੀ ਦਾ ਰੰਗ ਬਦਲਣਾ ਚਾਹੁੰਦੇ ਹੋ ਤਾਂ ਆਪਣੇ ਸੰਗ ਨੂੰ ਬਦਲ ਲਵੋ। ਧੰਨਵਾਦ।